ਭਾਈ ਤਾਰੂ ਸਿੰਘ, ਜਿਨ੍ਹਾਂ ਨੇ ਆਪਣੇ ਜਿਉਂਦੇ ਜੀ ਖੋਪੜੀ ਲੁਹਾਈ ਸੀ, ਅੱਜ ਉਹਨਾਂ ਦੇ ਪਿੰਡ ਪੂਹਲਾ ਪਹੁੰਚੇ ਆ। ਪਿੰਡ ਵਿੱਚ ਪਹੁੰਚੇ ਆ। ਉਸ ਪਿੰਡ ਵਿੱਚ ਇੱਕ ਬੜਾ ਹੀ ਸੁੰਦਰ ਗੁਰਦੁਆਰਾ ਸੁਭਾਇਮਾਨ ਹੈ, ਸ਼ੋਭਿਤ ਕੀਤਾ ਗਿਆ ਵਾ। ਵੀਡੀਓ ਵਿੱਚ ਤੁਸੀਂ ਚੱਲਦੀਆਂ ਤਸਵੀਰਾਂ ਵਿੱਚ ਉਸ ਗੁਰਦੁਆਰੇ ਦੇ ਦਰਸ਼ਨ ਵੀ ਜ਼ਰੂਰ ਕਰਦੇ ਪਏ ਹੋਵੋਗੇ।
ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਬਾਰੇ ਜਾਣਨ ਤੋਂ ਪਹਿਲਾਂ ਨਾ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਬੜੀ ਜ਼ਰੂਰੀ ਹੈ ਕਿ ਮਾਝੇ ਦਾ ਕੋਨਾ-ਕੋਨਾ ਜਿਹੜਾ ਨਾ, ਉਹ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ।
ਜੀ।
ਇੱਥੇ ਭਾਈ ਸਾਹਿਬ ਦੇ ਜਿਹੜਾ ਖੂਹ ਆ ਪੁਰਾਣਾ, ਉਹ ਅੱਜ ਖੂਹ ਵੀ ਉੱਥੇ ਹੀ ਮੌਜੂਦ ਹੈ ਤੇ ਇੱਥੇ ਹੀ ਸਾਰਾ ਉਹਨਾਂ ਦਾ ਜਿਹੜਾ ਕਾਰੋਬਾਰ ਸੀਗਾ, ਉਹ ਚੱਲਦਾ ਹੁੰਦਾ।
ਜੀ।
ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਤੇ ਭਾਈ ਤਾਰੂ ਸਿੰਘ ਇਸੇ ਜਗ੍ਹਾ ਤੇ, ਇਹਦਾ ਇੱਕ ਨਾ ਕਾਰਨ ਹੋਰ ਜਾਣਨਾ ਚਾਹੀਦਾ ਵਾ ਕਿ ਜਦੋਂ ਸਿੰਘ ਲੁਕ ਛੁਪ ਕੇ ਰਹਿੰਦੇ ਸੀ, ਇਹ ਆਪਣੇ ਘਰਾਂ ਦੇ ਵਿੱਚ ਖੇਤੀਬਾੜੀ ਕਿਉਂ ਕਰਦੇ ਸੀ, ਇਹਨਾਂ ਨੂੰ ਕਿਉਂ ਕੋਈ ਨਹੀਂ ਪੁੱਛਦਾ? ਤੇ ਇਹ ਇੱਕ ਮਿਲਵਰਤਨ ਸਿੱਖ ਸੀਗਾ, ਜਿਹੜਾ ਹਰ ਇੱਕ ਨੂੰ ਆਏ ਨੂੰ ਗਏ ਨੂੰ ਧਰਮ ਦਾ ਕੋਈ ਲੈਣਾ ਦੇਣਾ ਨਹੀਂ। ਤੇ ਇਹਨਾਂ ਦੀ ਇਹ ਡਿਊਟੀ ਸੀ ਵੀ ਪ੍ਰਸ਼ਾਦਾ ਪਾਣੀ ਸਿੰਘਾਂ ਨੂੰ ਛਕਾਉਂਦੇ ਸੀ। ਜਦੋਂ ਇਹ ਅਰਦਾਸ ਕਰਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਇਹ ਸਾਰੀਆਂ ਸਜ਼ਾਵਾਂ ਭਾਈ ਤਾਰੂ ਸਿੰਘ ਜੀ ਨੇ ਭੁਗਤੀਆਂ ਨੇ। ਚਰਖੜੀ ਤੇ ਵੀ ਚੜ੍ਹਾਇਆ ਗਿਆ, ਖੋਪੜੀ ਵੀ ਲੁਹਾਈ ਗਈ। ਇਹ ਸਾਰੀਆਂ ਸਜ਼ਾਵਾਂ ਜਿਹੜੀਆਂ, ਇਹੋ ਹੀ ਕਾਰਨ ਸੀ ਜ਼ਿਆਦਾ ਵੀ ਭਾਈ ਸਾਹਿਬ ਨੂੰ ਇਹਨਾਂ ਚੀਜ਼ਾਂ ਵਾਸਤੇ ਗ੍ਰਿਫਤਾਰ ਕੀਤਾ ਗਿਆ। ਤੇ
ਇਹ ਵੀ ਦੱਸਿਆ ਜਾਂਦਾ ਵਾ ਵੀ ਜਦੋਂ ਭਾਈ ਸਾਹਿਬ ਨੂੰ ਤਸੀਹੇ ਦਿੱਤੇ ਜਾਂਦੇ ਆ ਤਾਂ ਉਸ ਤੋਂ ਬਾਅਦ ਜ਼ਕਰੀਆ ਖਾਨ ਦਾ ਪਿਸ਼ਾਬ ਰੁਕ ਜਾਂਦਾ।
ਤੇ ਖੋਪੜੀ ਉਤਾਰਨ ਤੋਂ ਬਾਅਦ ਕਹਿੰਦੇ 20-22 ਦਿਨ ਲਗਾਤਾਰ ਭਾਈ ਸਾਹਿਬ ਜਿੰਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਦੋਂ ਵੀ ਅਰਦਾਸ ਕਰਦੇ ਨੇ ਤਾਂ ਅਰਦਾਸ ਵਿੱਚ ਇੱਕ ਵਾਕ ਜ਼ਰੂਰ ਹੁੰਦਾ ਵਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਚੜ੍ਹੇ ਤੇ ਤਨ ਤਨ ਆਰੇ ਨਾਲ ਚਿਰਵਾਏ, ਤੇ ਸਿੱਖੀ ਕੇਸਾਂ ਸਵਾਸਾਂ ਨਾਲ ਵਹਾਈ। ਤਾਂ ਉਸ ਸਮੇਂ ਭਾਈ ਸਾਹਿਬ ਉਸ ਮਹਾਨ ਯੋਧੇ ਭਾਈ ਤਾਰੂ ਸਿੰਘ ਦਾ ਜ਼ਿਕਰ ਆਉਂਦਾ, ਖਿਆਲ ਆਉਣਾ ਸ਼ੁਰੂ ਹੋ ਜਾਂਦਾ ਵਾ, ਕਿਉਂਕਿ ਭਾਈ ਤਾਰੂ ਸਿੰਘ ਜਿਨ੍ਹਾਂ ਨੇ ਆਪਣੇ ਜਿਉਂਦੇ ਜੀ ਖੋਪੜੀ ਲੁਹਾਈ ਸੀ, ਅੱਜ ਉਹਨਾਂ ਦੇ ਪਿੰਡ ਪੂਹਲਾ ਪਹੁੰਚੇ ਆ। ਜਿਸ ਪਿੰਡ ਵਿੱਚ ਪਹੁੰਚੇ ਆ, ਉਸ ਪਿੰਡ ਵਿੱਚ ਇੱਕ ਬੜਾ ਹੀ ਸੁੰਦਰ ਗੁਰਦੁਆਰਾ ਸੁਭਾਇਮਾਨ ਆ, ਸ਼ੋਭਿਤ ਕੀਤਾ ਗਿਆ ਵਾ।
ਵੀਡੀਓ ਵਿੱਚ ਤੁਸੀਂ ਚੱਲਦੀ ਤਸਵੀਰਾਂ ਵਿੱਚ ਉਸ ਗੁਰਦੁਆਰੇ ਦਰਸ਼ਨ ਵੀ ਜ਼ਰੂਰ ਕਰਦੇ ਪਏ ਹੋਵੋਗੇ। ਤਾਂ ਅੱਜ ਉਸ ਪਿੰਡ ਵਿੱਚ ਪਹੁੰਚੇ ਹਾਂ। ਸਾਡੇ ਨਾਲ ਇਸ ਸਮੇਂ ਤੇ ਇਸ ਪਿੰਡ ਦੇ ਵਾਸੀ ਸਰਦਾਰ ਗੁਰਦਿਆਲ ਸਿੰਘ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਫਤਿਹ ਸਾਂਝ ਪਾਉਂਦੇ ਹਾਂ ਤੇ ਨਾਲੇ ਇਸ ਜਿਹੜਾ ਮਹਾਨ ਯੋਧਾ ਭਾਈ ਸਾਹਿਬ ਭਾਈ ਤਾਰੂ ਸਿੰਘ, ਉਹਨਾਂ ਦੇ ਜੀਵਨ ਬਾਰੇ ਵੀ ਝਾਤ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ।
ਤੁਹਾਡਾ ਵੀ ਧੰਨਵਾਦ।
ਭਾਈ ਤਾਰੂ ਸਿੰਘ ਦੇ ਅੱਜ ਪਿੰਡ ਪਹੁੰਚੇ ਆ ਜੀ, ਅੱਜ ਉਸ ਗੁਰਦੁਆਰਾ ਸਾਹਿਬ ਵਿੱਚ ਬੈਠੇ ਆ।
ਜੀ ਜੀ।
ਤੇ ਅਸੀਂ ਚਾਹਾਂਗੇ ਸਾਡੇ ਦਰਸ਼ਕਾਂ ਤੱਕ, ਸਾਡੇ ਜਿਹੜੇ ਸਿੱਖ ਸਾਡੇ ਹੈਗੀਆਂ ਵਾ ਸੰਗਤਾਂ, ਉਹਨਾਂ ਤੱਕ ਇਹ ਜ਼ਰੂਰ ਗੱਲ ਪਹੁੰਚਾਈ ਜਾਵੇ ਵੀ ਜਿਹੜੇ ਭਾਈ ਤਾਰੂ ਸਿੰਘ ਉਹਨਾਂ ਬਾਰੇ ਕੀ ਜੀਵਨ ਸਨ ਤੇ ਕਿੱਥੋਂ ਉਹਨਾਂ ਦੀ ਸ਼ਹੀਦੀ ਹੋਈ ਆ, ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਬਾਰੇ ਜਾਣਨ ਤੋਂ ਪਹਿਲਾਂ ਨਾ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਬੜੀ ਜ਼ਰੂਰੀ ਹੈ ਕਿ ਮਾਝੇ ਦਾ ਕੋਨਾ ਕੋਨਾ ਜਿਹੜਾ ਨਾ, ਉਹ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਜੀ। ਇੱਥੇ ਜੇ ਆਪਾਂ ਨੇੜੇ ਤੇੜੇ ਕਿੰਨੇ ਕੁ ਸ਼ਹੀਦਾਂ ਦੀ ਗੱਲ ਕਰ ਲਈਏ, ਇੱਥੋਂ 2 ਕਿਲੋਮੀਟਰ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਫਿਰ ਆ ਪਿੱਛੇ ਨੂੰ ਜਾਈਏ ਭਾਈ ਜੇਠਾ ਜੀ ਦਾ ਸਥਾਨ ਹੈ, ਇਹ ਆਪਾਂ ਭਾਈ ਤਾਰੂ ਸਿੰਘ ਜੀ ਦੇ ਸਥਾਨ ਤੇ ਬੈਠੇ ਹਾਂ। ਅਨੇਕਾਂ ਹੀ ਸ਼ਹੀਦ, ਤਾਰਾ ਸਿੰਘ ਵਾਂ ਵਾਲੇ, ਕਿੰਨੇ ਕੁ ਸ਼ਹੀਦਾਂ ਦੀ ਗੱਲ ਕਰੀਏ, ਸਾਰੀ ਜਿਹੜੀ ਧਰਤੀ ਹੈ ਨਾ, ਸ਼ਹੀਦਾਂ ਦੇ ਖੂਨ ਦੇ ਨਾਲ ਰਚੀ ਹੋਈ ਹੈ। ਜੀ। ਸੋ ਅੱਜ ਤੁਸੀਂ ਆਏ, ਬਹੁਤ ਪਵਿੱਤਰ ਸਥਾਨ ਹੈ ਭਾਈ ਤਾਰੂ ਸਿੰਘ ਜੀ ਪੂਹਲਿਆਂ ਵਾਲਾ। ਉਹਨਾਂ ਦਾ ਇਹ ਕਹਿ ਲਈਏ ਵੀ ਇੱਕ ਖੇਤ ਖਲਿਆਣ ਵਾਲਾ ਜਗ੍ਹਾ ਸੀਗੀ। ਇੱਥੇ ਭਾਈ ਸਾਹਿਬ ਜੀ ਦੇ ਜਿਹੜਾ ਖੂਹ ਆ ਪੁਰਾਣਾ, ਉਹ ਅੱਜ ਖੂਹ ਵੀ ਉੱਥੇ ਹੀ ਮੌਜੂਦ ਹੈ ਤੇ ਇੱਥੇ ਹੀ ਸਾਰਾ ਉਹਨਾਂ ਦਾ ਜਿਹੜਾ ਕਾਰੋਬਾਰ ਸੀਗਾ, ਉਹ ਚੱਲਦਾ ਹੁੰਦਾ ਸੀ।
ਜੀ। ਗੱਲ ਕੀਤੀ ਜਾਵੇ ਤਾਂ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ। ਉਸ ਸਮੇਂ ਤੇ ਦੱਸਦੇ ਨੇ ਵੀ ਜ਼ਕਰੀਆ ਖਾਨ ਜਦੋਂ ਸਿੰਘਾਂ ਦੇ ਜਿਹੜੇ ਕਿਤੇ ਸਿਰਾਂ ਦੇ ਮੁੱਲ ਪੈ ਗਏ ਸੀ ਉਦੋਂ।
ਜੀ, ਜੀ।
ਇਹ ਉਸ ਸਮੇਂ ਦੀ ਗੱਲ ਸਾਰੀ।
ਬਿਲਕੁਲ ਜੀ, ਇਹ ਤੁਹਾਡੀ ਗੱਲ ਸਹੀ ਆ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਤੇ ਭਾਈ ਤਾਰੂ ਸਿੰਘ ਇਸੇ ਜਗ੍ਹਾ ਤੇ, ਇਹਦਾ ਇੱਕ ਨਾ ਕਾਰਨ ਹੋਰ ਜਾਣਨਾ ਚਾਹੀਦਾ ਵਾ ਕਿ ਜਦੋਂ ਸਿੰਘ ਲੁਕ ਛੁਪ ਕੇ ਰਹਿੰਦੇ ਸੀ, ਇਹ ਆਪਣੇ ਘਰਾਂ ਦੇ ਵਿੱਚ ਖੇਤੀਬਾੜੀ ਕਿਉਂ ਕਰਦੇ ਸੀ, ਇਹਨਾਂ ਨੂੰ ਕਿਉਂ ਕੋਈ ਨਹੀਂ ਪੁੱਛਦਾ? ਉੱਥੇ ਨਾ ਇੱਕ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਸੀ। ਇੱਕ ਹੁੰਦਾ ਵਾ ਮਿਲਣ ਵਰਤਨ ਸਿੱਖ ਤੇ ਇੱਕ ਹੁੰਦੇ ਸੀ ਨਾ ਮਿਲਣ ਵਰਤਨ ਸਿੱਖ। ਉਹ ਅੱਜ ਵੀ ਹੈਗੇ ਆ। ਜਿਸ ਤਰ੍ਹਾਂ ਆਪਾਂ ਕਹਿ ਲਈਏ ਕੁਝ ਕੱਟੜਪੰਥੀ ਲੋਕ ਹੁੰਦੇ ਆ ਤੇ ਕੁਝ ਉਹ ਲੋਕ ਹੁੰਦੇ ਆ ਜਿਹਨਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਸਿਰਫ ਆਪਣੇ ਕੰਮਕਾਰ ਨੂੰ ਤਰਜੀਹ ਦਿੰਦੇ ਸੀ ਤੇ ਜਾਂ ਆਏ ਗਏ ਨੂੰ ਜਿਹੜੀ ਸੇਵਾ ਭਾਵਨਾ, ਉਹ ਤੇ ਸਾਡੇ ਸਿੱਖਾਂ ਦੇ ਹਰ ਇੱਕ ਦੇ ਮਨ ਦੇ ਵਿੱਚ ਹੁੰਦੀ ਹੈ। ਤੇ ਇਹ ਇੱਕ ਮਿਲਵਰਤਨ ਸਿੱਖ ਸੀਗਾ ਜਿਹੜਾ ਹਰ ਇੱਕ ਨੂੰ ਆਏ ਨੂੰ ਗਏ ਨੂੰ ਧਰਮ ਦਾ ਕੋਈ ਲੈਣਾ ਦੇਣਾ ਨਹੀਂ। ਠੀਕ ਹੈ, ਗੁਰੂ ਸਾਹਿਬ ਦੇ ਰੰਗ ਵਿੱਚ ਰੰਗੇ ਹੋਏ ਸੀ, ਬਾਣੀ ਬਾਣੇ ਦੇ ਪੂਰੇ ਸੀਗੇ, ਹਾਂ, ਨਿਤਨੇਮੀ ਸੀਗੇ, ਗੁਰੂ ਸਾਹਿਬ ਦੀ ਸਿੱਖੀ ਤੋਂ ਪ੍ਰਭਾਵਿਤ ਸੀਗੇ। ਇਹਨਾਂ ਦੇ ਮੁੱਢਲਾ ਪਰਿਵਾਰ ਜਿਹੜਾ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਹੀ ਇਹਨਾਂ ਦਾ ਜਿਹੜਾ ਪਰਿਵਾਰ ਜਿਹੜਾ ਮਿਲਦਾ ਵਰਤਦਾ ਸੀ, ਇਕੱਠੇ ਹੀ ਸਾਰਾ ਮਤਲਬ ਕਿ ਗੁਰੂ ਕੀ ਸਿੱਖੀ ਨਾਲ ਜੁੜੇ ਹੋਏ ਸੀਗੇ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕਾਰਨ ਜਾਣਾਂਗੇ ਇਹਦੇ ਵੀ ਕਾਰਨ ਗ੍ਰਿਫਤਾਰੀ ਦੇ ਕੀ ਹੋਏ।
ایتھے جس طرح ایہناں دا کھیت کھلیان سیگا تے سنگھ جیہڑے لک چھپ کے رہندے سی، زکریا خان نے سراں دے مل پا تے وی سکھاں دے سر وڈھ کے لیاؤ، ایہہ نہ ملن گے۔ خالصہ پنتھ روپوش ہو گیا، جنگلاں دے وچ رہنا شروع کر دتا تے ایہناں دا ایہہ ایتھے کارج سیگا وی جتھے اپنی کھیتی باڑی کردے، اوتھے شام نوں سویرے پرشادا تیار کر کے تے کئی واری آپ وی جانا، کئی واری کوئی سیوادار دی کسے ڈیوٹی لا دینی وی سنگھاں نوں پرشادا پانی پئی چھکا کے آؤ۔ کیونکہ ایہہ ساری دھرتی جیہڑی شہیداں دے خون نال لبڑی ہوئی، پتہ نہیں کتھے کتھے سنگھ بیٹھے ہون گے۔ تے ایہناں دی ایہہ ڈیوٹی سی وی پرشادا پانی سنگھاں نوں چھکاؤندے سی۔ ہن جتھوں زیادہ رولا پیندا نا، اوہ نا اک جی مشیرا سیگا رحیم بخش، پٹی دا رہن والا۔ اوہدی بیٹی، منیا جاندا وی اتہاس دے وچ کہندے وی بہت سندر سیگی۔ تے عثمان خان دا ناں دا چودھری جیہڑا پٹی دا، کہہ لئیے وی زکریا خان ولوں چودھری لگایا ہویا سی۔ اوہنے اوہ رحیم بخش دی بیٹی جیہڑی آ، اوہ اپنے دھکے دے زور دے نال ہی لے گیا اٹھا کے۔ ہن اوہ وچارا ترلے لیندا پھردا۔ پہلاں تاں اوہنے زکریا خان کول وی جا کے فریاد کیتی وی مہاراج، میری لڑکی جیہڑی اے، تہاڈا جیہڑا چودھری اوہ لے گیا۔ ہن زکریا خان اگوں کہندا، لے، تیری لڑکی جے کسے چودھری نال ویاہی جاندی ساڈے نال، تے تینوں ہور کی چاہیدا؟ تینوں تے سگوں خوشی کرنی چاہیدی اے۔ پر جیہڑا بندہ خوددار ہوندا، عزت والا ہوندا بندہ، اوہ سوچدا وی یار، اک تاں ویاہنا وکھری گل آ، اک کوئی دھکا ہی کر جاوے ساڈے نال دھکے نال، فیر دھی دا جیہڑا اک کہہ لئیے وی اک ہیرا ہوندا، ہر پتا واسطے دھی دا پیار بڑا ہوندا۔
بالکل، ہاں جی۔
ہن اوہ سوچدا وی ساڈے ایہناں دا ہی راج ہووے، میں وی اک مسلمان آں، ایہہ وی مسلمان آ، ایہنے ہی نہیں میری سنی، ساڈے بادشاہ ہی نہ ساڈی سنن گے تے فیر مطلب وی کی کہواں گے، کیہدے کول فریاد کراں گے؟ ہن اوہ نراش ਹੋ ਕੇ ਵਾਪਸ ਆ رہیا تے کجھ کہندے وی کجھ جیہڑے سیانے بندے عام مل جاندے آ، نراشتا ویکھ کے اگلا پچھ ہی لیندا۔ اوہنوں کسے نے دسیا وی بھائی توں ایداں کر وی پوہلے پنڈ چلا جا، اوتھے بھائی تارو سنگھ ناں دا اک سکھ وسدا، اوہ تیری مدد کر سکدا۔ اوہ ہن ایتھے روندا کرلاؤندا آیا۔ بھائی تارو سنگھ جی کہندے وی ایتھے روز دی طرح کھیت کھلیان دا آپدا کم کر رہے سی، یا کہہ لو وی ایتھے بیٹھے ہون گے، ہے نا۔ آ کے ملیا، اوہنے نمسکار کیتی، کہندا وی آ میری ہیگا دکھ مینوں وی میری دھی نوں عثمان خان لے گیا اوہ چک کے تے میری کوئی مدد نہیں کر رہیا، تے میں تے لاہور دے نواب کولوں وی ہو آیا تے اوہنے وی میری مدد نہیں کیتی۔ اوہنے، بھائی توں ہن گرو کے گھر دے وچ آ گیا تے گرو دے سکھ کدی کسے نوں نراش نہیں موڑدے، تیری مدد ضرور کیتی جاوے گی۔ توں اپنے گھر جا تے شام تک تیری بیٹی تیرے گھر پہنچ جائے۔ وعدہ رہیا، خالصے دا وعدہ رہیا۔ ہن ایہنے سنگھاں نوں جا کے سنیہا پہنچایا، خالصہ پنتھ نوں سنیہا پہنچایا وی آہ چکر آ وی آہ بیٹی نوں لے گیا تے آپاں چھڈاؤنی آ۔ سنگھاں نے کہیا، پرشادا ہن فیر ہی چھکاں گے، پہلاں بیٹی نوں چھڈا کے لیاواں گے۔ سنگھاں نے گھوڑیاں تے کاٹھیاں پا لئیاں، جا کے عثمان خان تے حملہ کر دتا۔ جیہڑی بیٹی اوہنے چک کے کھڑی سی، شام تک رحیم بخش دے گھر پہنچائی۔
ਹੁਣ ਪਹਿਲਾ ਇੱਕ ਕਾਰਨ ਤਾਂ ਇਹ ਹੋ ਗਿਆ ਵੀ ਉਹ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦਾ ਸੀ। ਦੂਜਾ ਕਾਰਨ ਇਹ ਹੋ ਗਿਆ ਵੀ ਉਹਨੇ ਉਸਮਾਨ ਖਾਨ ਕੋਲੋਂ ਬੇਟੀ ਪਾਈ ਤੇ ਉਹਦਾ ਕਤਲ ਵੀ ਕੀਤਾ ਗਿਆ ਉਸਮਾਨ ਖਾਨ ਦਾ। ਹੁਣ ਇਹ ਸਾਰੀ ਘਟਨਾ ਨੂੰ ਲੈ ਕੇ ਇੱਕ ਜ਼ਕਰੀਆ ਖਾਨ ਦਾ ਸੂਹੀਆ ਸੀਗਾ ਹਰਭਗਤ ਨਿਰੰਜਣੀਆ, ਜੰਡਿਆਲੇ ਦਾ ਰਹਿਣ ਵਾਲਾ, ਜਿਹੜਾ ਕਹਿ ਦਈਏ ਵੀ ਉਹ ਇੱਕ ਟੌਟ ਸੀਗਾ ਉਹਦਾ।
ਬਿਲਕੁਲ, ਬਿਲਕੁਲ। ਗੁਪਤਚਰ।
ਗੁਪਤਚਰ ਕਹਿ ਦਈਏ, ਸੂਹੀਆ ਕਹਿ ਲਈਏ, ਜਾਂ ਅੱਜ ਕੱਲ੍ਹ ਦੀ ਭਾਸ਼ਾ 'ਚ ਟੌਟ ਕਹਿੰਦੇ, ਪੁਲਿਸ ਦਾ ਟੌਟ ਹੈ ਜੀ ਇਹ।
ਹਾਂਜੀ।
ਹੁਣ ਉਹਨੂੰ ਜਦੋਂ ਇਹਨਾਂ ਗੱਲਾਂ ਦਾ ਪਤਾ ਲੱਗਾ ਵੀ ਉਸਮਾਨ ਖਾਨ ਨੂੰ ਕਿਹਨੇ ਮਾਰਤਾ ਵਾ, ਸਾਰੀ ਉਹਨੇ ਪੁਣ ਛਾਣ ਕੀਤੀ ਘੁੰਮ ਘੰਮ ਕੇ ਕਿਹਨੇ ਮਾਰਿਆ, ਕਿਸ ਤਰ੍ਹਾਂ ਹੋਇਆ ਸਾਰਾ ਕੁਛ, ਉਹਨੂੰ ਸਾਰੀ ਘਟਨਾ ਦਾ ਪਤਾ ਲੱਗਾ। ਫਿਰ ਉਹ ਉਹਨੇ ਜਾ ਕੇ ਜ਼ਕਰੀਆ ਖਾਨ ਨੂੰ ਦੱਸਿਆ ਵੀ ਆਹ ਬੰਦਾ ਜੇ, ਇਸ ਬੰਦੇ ਦੀ ਮਦਦ ਦੇ ਨਾਲ ਉਹਦੀ ਧੀ ਨੂੰ ਛੁਡਾਇਆ ਗਿਆ ਤੇ ਉਹਨੇ ਕਤਲ ਕਰਵਾਇਆ ਜੀ ਉਹਦਾ। ਹੁਣ ਉੱਥੋਂ ਜਦੋਂ ਜ਼ਕਰੀਆ ਖਾਨ ਨੂੰ ਪਤਾ ਲੱਗਦਾ ਤੇ ਉਹ ਲਾਲ ਬੂਲਾ ਹੋ ਗਿਆ ਵੀ ਮੇਰਾ ਰਾਜ ਹੋਵੇ ਤੇ ਸਿੰਘਾਂ ਦੀ ਕੀ ਜ਼ਰੂਰਤ ਹੈ ਵੀ ਮੇਰੇ ਰਾਜ ਦੇ ਵਿੱਚ ਸਾਡੇ ਹੀ ਬੰਦੇ, ਸਾਡੇ ਹੀ ਚੌਧਰੀ ਨੂੰ ਕਤਲ ਕਰ ਦੇਣ। ਉਹਨੇ 25 ਤੋਂ 30 ਸਿਪਾਹੀ ਜਿਹੜੇ ਇੱਥੇ ਭੇਜੇ ਆ। ਆ ਕੇ ਉਹ ਭਾਈ ਤਾਰੂ ਸਿੰਘ ਦੇ ਘਰੇ ਜਾਂਦੇ ਆ ਤੇ ਘਰੇ ਮਾਤਾ ਜੀ ਨੂੰ ਜਾ ਕੇ ਪੁੱਛਿਆ ਵੀ ਕਿੱਥੇ ਭਾਈ ਸਾਹਿਬ ਕਿੱਥੇ ਨੇ? ਤੇ ਉਹਨਾਂ ਨੇ ਕਿਹਾ ਵੀ ਉਹ ਤੇ ਘਰ ਨਹੀਂ ਹੈਗੇ, ਖੇਤ ਗਏ ਆ। ਤੇ ਤੁਸੀਂ ਇੰਤਜ਼ਾਰ ਕਰ ਲਓ, ਆਉਣ ਵਾਲੇ ਹੀ ਆ। ਉਹਨਾਂ ਨੂੰ ਬਿਠਾਇਆ ਮਾਤਾ ਜੀ ਨੇ ਤੇ ਉਹਨਾਂ ਨੂੰ ਪ੍ਰਸ਼ਾਦਾ ਪੁੱਛਿਆ। ਤੇ ਉਹ ਅੱਗੋਂ ਟਿੱਚਰਾਂ ਕਰਦੇ, ਕਹਿੰਦੇ, "ਮਾਤਾ, ਅਸੀਂ ਤੇਰੇ ਪੁੱਤ ਲਈ ਸ਼ਗਨ ਲੈ ਕੇ ਨਹੀਂ ਆਏ, ਸਾਨੂੰ ਪ੍ਰਸ਼ਾਦਾ ਛਕਾਉਣ ਨਹੀਂ ਆ, ਅਸੀਂ ਤੇਰੇ ਪੁੱਤ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ।" ਤੇ ਮਾਤਾ ਜੀ ਨੇ ਅੱਗੋਂ ਕਿਹਾ ਵੀ ਸਾਡੇ ਗੁਰੂ ਦਾ ਜਿਹੜਾ ਹੁਕਮ ਹੈ ਨਾ ਵੀ ਆਏ ਗਏ ਨੂੰ ਪ੍ਰਸ਼ਾਦਾ ਅਸੀਂ ਪੁੱਛਣਾ ਹੀ ਪੁੱਛਣਾ।
ਬਿਲਕੁਲ।
ਤੇ ਅਸੀਂ ਤੇ ਭਾਈ ਤੁਹਾਨੂੰ ਜਿਹੜੀ ਆਪਦੇ ਗੁਰੂ ਸਾਹਿਬ ਨੇ ਸਾਨੂੰ ਰੀਤ ਬਖਸ਼ੀ ਹੈ, ਉਹ ਪੁਗਾ ਰਹੇ ਹਾਂ। ਤੁਸੀਂ ਗ੍ਰਿਫਤਾਰ ਕਰਨਾ ਤੇ ਕਰ ਲਓ, ਤੇ ਸਾਨੂੰ ਉਹਦੇ ਵਿੱਚ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਸਾਡੀ ਰੀਤ ਉਹ ਅਸੀਂ ਆਪਣੀ ਭੁਗਤਾਵਾਂਗੇ, ਅਸੀਂ ਆਪਣਾ ਧਰਮ ਪੁਗਾਵਾਂਗੇ, ਤੁਸੀਂ ਆਪਣਾ ਕਰਤੱਵ ਸਮਝੋ। ਉੱਥੋਂ ਦੱਸਿਆ ਫਿਰ ਭਾਈ ਸਾਹਿਬ ਜੀ ਦੀ ਇੱਥੇ ਗ੍ਰਿਫਤਾਰੀ ਹੁੰਦੀ ਹੈ। ਠੀਕ ਹੈ, ਭਾਈ ਤਾਰੂ ਸਿੰਘ ਜੀ ਨੂੰ ਉੱਥੇ ਗ੍ਰਿਫਤਾਰ ਕਰਕੇ ਕਚਹਿਰੀ 'ਚ ਪੇਸ਼ ਕੀਤਾ ਗਿਆ ਤੇ ਕਚਹਿਰੀ ਦੇ ਵਿੱਚ ਜਾ ਕੇ ਫਿਰ ਉਹ ਕੋਈ ਡੋਲ ਨਹੀਂ ਹੈ, ਡੋਲ ਨਹੀਂ, ਹੈ ਨਾ? ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਉਹਨਾਂ ਦਾ ਕਿਰਦਾਰ ਸੀ ਵੀ ਚੜ੍ਹਦੀ ਕਲਾ ਵਾਲਾ ਪ੍ਰਤੀਕ, ਜਾ ਕੇ ਬੜੇ ਟੌਰ ਦੇ ਨਾਲ ਫਤਿਹ ਵੀ ਬੁਲਾਈ। ਜ਼ਕਰੀਆ ਖਾਨ ਨੇ ਕਿਹਾ ਵੀ ਭਾਈ, ਤੇਰੇ ਤੇ ਇਲਜ਼ਾਮ ਹੈ ਵੀ ਤੂੰ ਆਉਂਦੇ ਜਾਂਦੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ। ਕਹਿੰਦਾ ਜੀ ਮੈਂ ਆਉਂਦੇ ਜਾਂਦੇ ਸਿੰਘਾਂ ਨੂੰ ਪ੍ਰਸ਼ਾਦਾ ਤੇ ਨਹੀਂ ਛਕਾਉਂਦਾ, ਪਰ ਆਪਣੇ ਗੁਰੂ ਦਾ ਹੁਕਮ ਜ਼ਰੂਰ ਬਜਾਉਣਾ। ਤੇਰੇ ਗੁਰੂ ਦਾ ਹੁਕਮ ਕੀ ਹੈ? ਮੇਰੇ ਗੁਰੂ ਦਾ ਹੁਕਮ ਸੀ ਵੀ ਘਾਲ ਪਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਹੈ ਨਾ? ਵੀ ਮੇਰੇ ਗੁਰੂ ਦਾ ਜਿਹੜਾ ਹੁਕਮ ਹੈ ਨਾ ਵੀ ਆਪਣੇ ਹੱਥੋਂ ਦਾਨ ਪੁੰਨ ਕਰਨਾ, ਹੈ ਨਾ? ਆਪਣੀ ਕਿਰਤ ਦੇ ਵਿੱਚੋਂ ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ। ਕਹਿੰਦਾ ਮੈਂ ਤੇ ਉਹ ਪੁਗਾ ਰਿਹਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਸਿੰਘ ਆਉਂਦੇ ਪ੍ਰਸ਼ਾਦਾ ਛਕਣ ਜਾਂ ਤੁਹਾਡੇ ਸਿਪਾਹੀ ਆਉਂਦੇ ਆ, ਜਿਹੜਾ ਵੀ ਪੰਗਤ ਚ ਆ ਕੇ ਬਹਿ ਗਿਆ, ਅਸੀਂ ਪ੍ਰਸ਼ਾਦਾ ਛਕਾਉਣਾ ਹੀ ਆ। ਤੇ ਇਹ ਕੋਈ ਇਲਜ਼ਾਮ ਨਹੀਂ, ਇਹ ਸਾਡੀ ਗੁਰੂ ਦਾ ਹੁਕਮ ਹੈ। ਤੇ ਅਸਲ ਸਾੜਾ ਤੇ اوہ ਲੜਕੀ ਨੂੰ ਛਡਾਉਣ ਦਾ ਤੇ ਉਸਮਾਨ ਖਾਨ ਦਾ ਸੀ। ਕਹਿੰਦਾ ਵੀ ਤੂੰ ਸਾਡੇ ਧਰਮ ਚ ਆ ਜਾ, ਆਈਨ ਕਬੂਲ ਕਰ ਲਾ ਤੇ ਤੈਨੂੰ جیہڑے اسیں بخش داں گے، ਤੇਰੀ ਜਾਨ ਬਖਸ਼ ਦਾਂ گے۔ ਇਹ ਗੁਰੂ ਸਾਹਿਬ ਦੀ ਸਿੱਖੀ ਹੈ ਜੀ, ਸਵਾਸਾਂ ਦੇ ਨਾਲ ਨਿਭੂਗੀ। جدوں ایہہ ਅਰਦਾਸ ਕਰਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਇਹ ਸਾਰੀਆਂ ਸਜ਼ਾਵਾਂ ਭਾਈ ਤਾਰੂ ਸਿੰਘ ਜੀ ਨੇ ਭੁਗਤੀਆਂ ਨੇ। ਚਰਖੜੀ ਤੇ ਵੀ ਚੜ੍ਹਾਇਆ ਗਿਆ, ਖੋਪਰੀ ਵੀ ਲੁਹਾਈ ਗਈ। ਇਹ ਸਾਰੀਆਂ ਸਜ਼ਾਵਾਂ جیہڑیاں، ایہو ای ਕਾਰਨ ਸੀ ਜ਼ਿਆਦਾ ਵੀ ਭਾਈ ਸਾਹਿਬ ਨੂੰ ਇਹਨਾਂ ਚੀਜ਼ਾਂ ਵਾਸਤੇ ਗ੍ਰਿਫਤਾਰ ਕੀਤਾ ਗਿਆ। ਤੇ بعد چ تسیں ਸਾਰਾ ਇਤਿਹਾਸ ਜਾਣਦੇ ਹੋ ਵੀ ਕਿਵੇਂ ਉਹਨਾਂ ਦੀ ਖੋਪੜੀ جیہڑی ਉਤਾਰੀ ਗਈ। ਜੀ।
ایہہ وی دسیا جاندا وا وی جدوں بھائی صاحب نوں تسیہے دتے جاندے آ تاں اس توں بعد زکریا خان دا پیشاب رک جاندا۔
ہاں جی، اوہ اک گرو صاحب دا بچن وی پورا ہونا ہیگا۔ ایہہ کہندا وی میں تہانوں چھتر دے اگے لا کے آؤنا، ایہہ زکریا خان دے بول سیگے۔ پر اگوں بھائی تارو سنگھ جی نے کہیا سی وی کی پتا توں سانوں چھتر اگاڑی لاؤنا کہ ساڈے سنگھاں نے تینوں چھتر اگاڑی نہیں لا کے کھڑنا۔ تے کہندے وی جدوں کھوپڑی کٹی گئی نا، پہلاں تے اوہ بڑا کجھ دسدے ساڈے کویشر وی اوہناں دے جیہڑے کیس سی اوہ تاراں بن گئیاں۔ پتا نہیں جی ہن ایہدے وچ کنی کو سچائی آ، آپاں کیہڑے کول آ، ہے نا؟
ہاں جی، ہاں جی۔
جیہڑی گل ہیگی اوہ تے آپاں دس سکدے آں وی اوہناں دی کھوپڑی اتاری گئی، ایہہ سب نوں پتا ہے، ایہدے وچ کوئی شک نہیں۔ کھوپڑی اتاری گئی، ہے نا؟ تے کھوپڑی اتارن توں بعد کہندے 20-22 دن لگاتار بھائی صاحب زندہ رہے۔ تے اودھروں اوہنوں بنھ پے گیا، پچھیا گیا وی ایہدا بنھ کیویں، بڑے وید حکیم آ گئے، کہندے وی کوئی آرام نہیں آ رہیا۔ فیر کسے فقیر نے دسیا وی اوہ جیہڑے سنگھ نوں توں کہیا وی تہانوں چھتر مگر لا کے لیاؤنا، اوہدے کول جا کے ویکھو، خورے کوئی گل بن جے۔
ایہہ وی دسدے، کہندے نردوش نوں توں سزا دتی اے۔
نردوش نوں سزا دتی، ایداں ای کہہ سکدے آں آپاں، ہے نا؟ اوہناں نے کہیا وی ٹھیک ہے، تسیں جاؤ، اوہناں کول جا کے پتا کرو۔ جا کے بھائی تارو سنگھ جی کول گئے۔ اوہناں نے بینتی کیتی وی اوہنے ساڈے سنگھاں نوں کہیا وی تہانوں چھتر دے اگاڑی لاؤنا، پر ہن سماں آ گیا وی اوہنوں چھتر دے اگاڑی لاؤن دا سماں آ گیا۔ تے تسیں آہ ساڈا چھتر لے جاؤ، جیویں جیویں اوہدے سر چ مارو گے، اوہدا بنھ کھل جو، اوہنوں پیشاب آؤگا۔
جی، جی۔
ہن جیویں جیویں کہندے اوہدے چھتر ماردے آ تے اوہنوں پیشاب آؤندا، اوہناں دا ساہ سوکھا ہوندا۔ ہن اوہ کہندا وی زور دی مارو، واری واری چھتر ماردے اوہدے۔ اس طرح چھتراں دی مار کھاندا کھاندا زکریا خان وی جیہڑا اوہ پرلوک سدھار گیا۔ سو ایہہ جیہڑی مہان گاتھا جیہڑی بھائی تارو سنگھ پوہلے والے دی۔
ایہہ اک گردوارا صاحب لکھیا تپ ستھان۔
جی۔
گردوارا صاحب بھائی۔
جی، جی۔ تپ ستھان دا مطلب اصلی جے آپاں، اک نا دو طرح دے ہوندا، اک تے ہوندا وا اکھری ارتھ، اک ہوندا بھاو ارتھ۔ جے آپاں اکھری ارتھ گنیے تاں تپ دا مطلب ہوندا تپسیا کرنی۔ ہاں جی۔ تے جے اوہدے وچوں بھاو ارتھ کڈھیے تے بھاو ارتھ کجھ معنے ہور وی نکلدے آ۔ بھاو ارتھ دا مطلب ہوندا وی اپنے کرتو نوں پچھاننا وی تپسیا وا۔ کرتو اوہناں دے کی سی؟ اپنے کھیتی باڑی نوں سنبھالنا، آئے گئے مسافر نوں پرشادا چھکانی، پانی چھکاؤنا، گرو صاحب دے رنگ دے وچ نت نیم رہنا، ہے نا، اپنی بانی بانے دے دھارنی رہنا۔
ਇਹ ਵੀ ਇੱਕ ਤਰ੍ਹਾਂ ਦਾ ਤਪੱਸਿਆ ਹੈ। ਇਸ ਕਰਕੇ ਜੇ ਆਪਾਂ ਕਹਿ ਲਈਏ ਇਹ ਤਪਸਥਾਨ ਹੈ, ਵੀ ਜੇ ਉਹ ਆਪਾਂ ਕਹਿ ਦਈਏ ਫਕੀਰਾਂ ਵਾਂਗੂ ਉਹਨਾਂ ਨੇ ਕਈ ਵਰ੍ਹੇ ਤਪੱਸਿਆ ਕੀਤੀ, ਉਹ ਨਹੀਂ ਗੱਲ
ਯਾਨੀ ਕਿ ਕਹਿ ਸਕਦੇ ਵੀ ਜਿੱਥੇ ਅਸੀਂ ਕਿਰਤ ਕਰਦੇ ਹਾਂ, ਉਹ ਵੀ ਤਪੱਸਿਆ।
ਉਹ ਵੀ ਤਪੱਸਿਆ ਹੈ। ਉਹ ਵੀ ਤਪੱਸਿਆ। ਇਸ ਕਰਕੇ ਇਹਨੂੰ ਤਪਸਥਾਨ ਦਾ ਨਾਂ ਦਿੱਤਾ ਗਿਆ। ਹੋਰ ਆਪਾਂ ਕੀ ਨਾਂ ਦੇ ਸਕਦੇ ਹਾਂ ਇੱਥੇ? ਜਾਂ ਕਹਿ ਦਈਏ ਭਾਈ ਤਾਰੂ ਸਿੰਘ ਨਿਵਾਸ ਸਥਾਨ, ਏਦਾਂ ਤੇ ਗੱਲ ਬਣਦੀ ਜੀ ਨਹੀਂ ਹੈ ਨਾ। ਜਿਹੜੀ ਚੀਜ਼ ਸਹੀ ਬਣਦੀ ਆ ਉਹੀ ਆ ਵੀ ਇਹ ਤਪਸਥਾਨ ਭਾਈ ਤਾਰੂ ਸਿੰਘ ਜੀ ਦਾ ਉਹ ਜਗ੍ਹਾ ਹੈ ਜਿੱਥੇ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਕਰਤੱਵ ਜਿਹੜੇ ਉਹ ਪੂਰੇ ਕੀਤੇ। ਇੱਥੇ ਬਹਿ ਕੇ ਉਹਨਾਂ ਕੀਰਤਨ ਵੀ ਕਰਨਾ, ਇੱਥੇ ਬਹਿ ਕੇ ਉਹਨਾਂ ਨੇ ਪ੍ਰਸ਼ਾਦਾ ਵੀ ਛਕਾਉਣਾ, ਇੱਥੇ ਬਹਿ ਕੇ ਉਹਨਾਂ ਨੇ ਆਪਣਾ ਪ੍ਰਯਾਸ ਵੀ ਕਰਨਾ। ਜਿੱਥੇ ਉਹਨਾਂ ਦਾ ਗੁਰੂ ਸਾਹਿਬ ਦੇ ਵਿੱਚ ਵਿਸ਼ਵਾਸ ਸੀ ਨਾ, ਉੱਥੇ ਕੀਰਤਨ ਦੇ ਵੀ ਧਨੀ ਸੀ, ਗੁਰਬਾਣੀ ਪੜ੍ਹਨ ਦੇ ਵਿੱਚ ਵੀ ਮਾਹਿਰ ਸੀ, ਤੇ ਇੱਕ ਜਿਹਨੂੰ ਕਹਿ ਦਈਏ ਵੀ ਪ੍ਰਦਰਸ਼ਨੀ ਸਿੰਘ ਵੀ ਸੀ, ਵੀ ਜਿਹਨੂੰ ਦੇਖ ਕੇ ਵੀ ਭੁੱਖ ਲਹਿੰਦੀ ਵੀ ਇੰਨਾ ਸੁੰਦਰ ਸਰੂਪ ਸੀ ਉਹਨਾਂ ਦਾ। ਇਹ ਭਾਈ ਤਾਰੂ ਸਿੰਘ ਜੀ ਦੀ ਗਾਥਾ ਸੀਗੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਤਾਂ ਇਹ ਸਨ ਵੀਰ ਗੁਰਦਿਆਲ ਸਿੰਘ, ਜਿਹੜੇ ਇੱਥੋਂ ਦੇ ਵਸਨੀਕ ਨੇ ਪੂਹਲੇ ਪਿੰਡ ਦੇ। ਇਹਦੇ ਨਾਲ ਗੱਲਬਾਤ ਸਾਂਝ ਪਾਈ ਅੱਜ ਭਾਈ ਸਾਹਿਬ ਭਾਈ ਤਾਰੂ ਸਿੰਘ ਦੇ ਜੀਵਨ ਬਾਰੇ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਤਾਂ ਇਹ ਉਹ ਮਹਾਨ ਯੋਧੇ ਸਨ ਭਾਈ ਤਾਰੂ ਸਿੰਘ ਪਿੰਡ ਪੂਹਲਾ ਦੇ, ਜਿਨ੍ਹਾਂ ਦੀ ਅੱਜ ਅਸੀਂ ਪਿੰਡ ਪਹੁੰਚੇ ਸਾਂ, ਅੱਜ ਗੁਰਦੁਆਰੇ ਦੇ ਦਰਸ਼ਨ ਤੁਹਾਨੂੰ ਕਰਾਏ ਨੇ। ਤਾਂ ਸਾਡਾ ਇਹੋ ਹੀ ਉਪਰਾਲਾ ਰਹਿੰਦਾ ਵਾ ਵੀ ਜਿਹੜੇ ਸਾਡੀਆਂ ਸਿੱਖ ਸੰਗਤਾਂ ਵਾ, ਜਿਹੜੀਆਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਵਾ, ਉਹਨਾਂ ਨੂੰ ਅਸੀਂ ਜਿਹੜੇ ਸਾਡੇ ਇਤਿਹਾਸ ਆ, ਉਹਨਾਂ ਬਾਰੇ ਚਾਨਣਾ ਪਾਉਂਦੇ ਰਹੀਏ ਤੇ ਸਾਂਝ ਪਾਉਂਦੇ ਰਹੀਏ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਸਾਡੇ ਕੋਲ ਲੱਗਦਾ ਹੈ ਕੋਈ ਗਲਤੀ ਹੋਈ ਹੈ ਤਾਂ ਸਾਨੂੰ ਕਮੈਂਟ ਬਾਕਸ ਜਾ ਕੇ ਦੱਸਿਓ, ਤਾਂ ਜੋ ਅਸੀਂ ਜਿਹੜੀ ਆਪਣੀ ਗਲਤੀ ਸੁਧਾਰ ਸਕੀਏ। ਧੰਨਵਾਦ ਜੀ।